ਮਜਾ ਲਿਆ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਮਿਲਾਉਂਦੇ ਆ ਜੀ ਇੱਕ ਗੱਭਰੂ ਮਾਝਾ ਮਝੈਲ ਵਾਲਾ ਜ਼ਿਲ੍ਹਾ ਅੰਮ੍ਰਿਤਸਰ।
ਮਾਝਾ ਮਝੈਲ ਜ਼ਿਲ੍ਹਾ ਅੰਮ੍ਰਿਤਸਰ।
ਇਹ ਭਰਾ ਆ ਸਪੈਸ਼ਲ ਦੁਬਈ ਵਿੱਚ PaneerBhurji ਬਣਾਉਣ।
ਪਿੰਡ ਲਾਂਗਰੀ ਲਾਂਗਰੀ ਲਾਂਗਰੀ। ਲਾਂਗਰੀ ਹੈ।
ਤੇ ਅੱਜ ਅਸੀਂ ਬਣਾ ਰਹੇ ਹਾਂ PaneerBhurji ਤੇ ਉਹਦੇ ਵਿੱਚ ਅਸੀਂ ਪਾਵਾਂਗੇ ਪਿਆਜ਼, ਮਿਰਚ ਤੇ ਇਹ ਅਸੀਂ ਤਿਆਰ ਕੀਤਾ ਜੀ ਮਸਾਲਾ ਨਾਲ ਲਸਣ,
ਮਸਾਲਾ ਨਹੀਂ ਸ਼ਾਇਦ ਇਹ। ਇਹ ਮਤਲਬ ਕਿ ਇੰਗਰੀਡੀਅੰਟਸ ਇੰਗਰੀਡੀਅੰਟਸ ਤਿਆਰ ਕੀਤੇ ਆ ਅਸੀਂ।
ਟਮਾਟਰ, ਅਦਰਕ। ਇਹ ਸਾਰੇ ਅਸੀਂ ਤਿਆਰ ਕੀਤਾ।
ਮਸਾਲਾ ਮਸੂਲਾ ਅਸੀਂ ਰੱਖਿਆ ਵਾ, ਤੜਕਾ ਲੱਗ ਗਿਆ।
ਆ ਜੀ ਫਰੈਸ਼ ਦੋ ਪੈਕਟ ਲੈ ਗਏ ਆ ਜੀ ਪਨੀਰ ਦੇ। ਆ ਲਓ ਜੀ ਸਮਾਨ। ਕਿਹਾ ਇਹ ਭਿਉਣ ਨੂੰ?
ਕੀ ਪਨੀਰ ਤੇ ਨਾ ਬਿਲਕੁਲ
ਹਾਂ। ਆ ਭਾਜੀ ਅੱਜ ਸਾਡੇ ਸ਼ੈਫ ਜਿਹੜੇ ਬਿਜੀ ਆ, ਇਹ ਅੱਜ ਥੋੜਾ ਜਿਹਾ ਲੇਟ ਹੋ ਗਿਆ। ਤੇ ਆਹ ਤਰਨ ਤਾਰਨ ਵਾਲਾ ਅੱਜ ਬਣਾਏਗਾ PaneerBhurji.
ਓਏ ਅੰਮ੍ਰਿਤਸਰ ਯਾਰ ਅੰਮ੍ਰਿਤਸਰ।
ਕੋਲਡ ਡਰਿੰਕ ਕਿੱਥੇ ਮੇਰਾ?
ਕੋਲਡ ਡਰਿੰਕ
ਖਤਮ ਹੋ ਗਿਆ।
ਲਿਆ ਕੇ ਦੋ ਭਾਜੀ।
ਖਤਮ ਕੋਲਡ
ਜਾ ਫੜ ਲਿਆ ਤੂੰ।
ਇਹ ਨਹੀਂ ਗੱਲ, ਇਹ ਨਹੀਂ ਗੱਲ।
ਮੇਰਾ ਨਾਂ ਲਿਆ ਤੂੰ। ਜਾ। ਮੇਰਾ ਨਾਂ ਲੈ।
ਸਾਰਿਆਂ ਪੀਤੀ ਕੋਲਡ ਡਰਿੰਕ, ਮੈਨੂੰ ਲਿਆ ਕੇ ਦੋ
ਪੀਤੀ ਹੈ।
ਸਾਰਿਆਂ ਨੇ ਪੀਤੀ ਵੀਰੇ ਮੇਰੇ।
ਮੇਰਾ ਨਾਂ ਲੈ।
ਭਾਜੀ। ਕੋਲਡ ਡਰਿੰਕ ਲਿਆ ਕੇ ਦੋ ਮੈਨੂੰ।
ਉਹ
ਤੁਸੀਂ ਕੋਲਡ ਡਰਿੰਕ ਪੀਤੀ ਨਾ?
ਬੋਤਲ ਬੋਤਲ ਵਿਹਲੀ ਹੋਈ ਹੈ ਨਾ।
ਕੋਲਡ ਡਰਿੰਕ ਸਿਹਤ ਲਈ ਖਰਾਬ ਹੁੰਦੀ ਹੈ, ਪਤਾ ਨਾ?
ਬੋਤਲ ਵਿਹਲੀ ਹੋਈ ਹੈ ਨਾ।
ਹੈਂ?
ਸਿਹਤ ਲਈ ਖਰਾਬ ਹੁੰਦੀ ਹੈ ਕੋਲਡ ਡਰਿੰਕ।
ਮੈਂ ਸਿਹਤ ਹੀ ਖਰਾਬ ਕਰਨੀ, ਤੁਸੀਂ ਮੈਨੂੰ ਲਿਆ ਕੇ ਦਿਓ।
ਠੀਕ ਹੈ, ਜਾ ਫੜ ਕੇ ਲਿਆ ਓਏ।
ਜਾਓ, ਚੱਲ ਕਾਕੇ, ਪੈਸੇ ਫੜ ਭਾਜੀ ਕੋਲ, ਕੋਲਡ ਡਰਿੰਕ ਲਿਆ।
ਇੱਕ ਮਿੰਟ ਮੈਂ ਆਈ ਡੂਇੰਗ ਵਰਕ।
ਤੂੰ ਜਿਹੜਾ ਵਰਕ ਕਰਨਾ ਨਾ, ਕੱਲ ਤੇਰੀ ਟਿਕਟ ਆ, ਛਿਆਂ ਦਿਨਾਂ 'ਚ ਵਾਪਸ।
ਇਹ ਸਪੈਸ਼ਲ ਬੰਦਾ ਦੁਬਈ ਆਇਆ PaneerBhurji ਬਣਾਉਣ ਆਇਆ।
ਸਪੈਸ਼ਲ ਬੰਦਾ, ਪਹਿਲਾ ਬੰਦਾ 1.5 ਲੱਖ 'ਚ 6 ਦਿਨ ਘੁੰਮ ਕੇ ਚੱਲਿਆ ਦੁਬਈ। ਆਹ ਤੇ ਇਹ ਕਿਦਾਂ ਹਫ਼ਤੇ 'ਚ ਚੱਲ ਚੱਲਿਆ, ਉਹਨੇ ਮਹੀਨਾ ਲਾਇਆ।
ਇਹ ਇੱਕ ਇੱਕ ਹਫ਼ਤੇ ਚ ਆਇਆ।
ਮਹੀਨਾ ਨਹੀਂ ਲਾਇਆ ਮੈਂ, 20 ਦੇ 20 ਡੇਜ਼।
ਤੇ ਤੈਨੂੰ ਸਲਾਹ ਕਿਹਨੇ ਦਿੱਤੀ ਵੀ ਦੁਬਈ ਜਾ?
ਇਹ ਚਾ- ਚਾਚੇ ਸਾਬੀ ਨੇ ਮੇਰੇ ਨੇ ਦਿੱਤੀ, ਫੋਰਮੈਨ ਸਾਹਿਬ ਨੇ।
ਅੱਛਾ।
ਫੋਰਮੈਨ ਸਾਹਿਬ ਆਂਹਦੇ ਕੰਮ ਬਹੁਤ ਸੌਖਾ ਵਾ ਤੇ ਮੈਨੂੰ ਪਤਾ ਨਹੀਂ ਸੀ ਤੇ ਜਦੋਂ ਮੈਂ
ਆ ਵੇਖੋ ਜੀ, ਮੇਰੇ ਕੋਲ 15 20 ਕਿਲੋ ਦਾ ਤਬੂਕ ਹੁੰਦਾ ਆ।
ਨਹੀਂ, ਮੇਰੀ ਗੱਲ ਸੁਣੋ। ਹਾਂ।
ਹਾਂਜੀ ਇਦੋਂ
ਆ ਇਹਦੀ ਬਾਂਹ ਵੇਖੋ, ਤਬੂਕ ਚੁੱਕ ਲੂਗਾ
ਨਹੀਂ
ਨਹੀਂ ਗੱਲ ਸੁਣ, ਖੁਰਾਕਾਂ ਖਾਵਾਂਗੇ ਤੇ ਤਬੂਤ ਚੁੱਕਾਂਗੇ।
ਇਹ ਮਿਸਤਰੀਆਂ ਮਗਰ ਲਾ ਲੂ ਦਿਹਾੜੀ। ਕਾਲੀ ਠੰਡਾ ਲਿਆ ਕੇ ਫੜ ਕੇ।
ਨਹੀਂ, ਮੈਨੂੰ ਇਹ ਦੱਸ, ਜਿਹੜੇ ਬੰਦੇ ਉੱਥੇ ਸੋਚਦੇ ਨੇ ਦੁਬਈ ਵਿੱਚ ਦਰਾਮ ਸੌਖੇ ਬਣਦੇ ਆ,
ਹੈਂ? ਮੈਂ ਮੈਂ ਨਹੀਂ ਨਾ ਪੀਤਾ।
ਹਾਂਜੀ ਹਾਂਜੀ।
ਉਹ ਕੀ ਸੋਚ ਕੇ ਇੱਥੇ ਆਉਣ?
ਨਹੀਂ ਨਹੀਂ ਗੱਲ ਸੁਣੋ, ਸੋਚ ਕੇ ਤੇ ਕੀ ਆਉਂਦਾ, ਮੈਂ ਤੇ ਆਨਾ ਕਿ ਜਿਹੜਾ ਵੀ ਆਉਂਦਾ ਇੱਥੇ ਹਨਾ, ਇਹ ਕਸਾਈਆਂ ਦਾ ਵੀਜ਼ਾ ਜੇ, ਇਹ ਇੰਪਲੋਇਮੈਂਟ ਵੀਜ਼ਾ ਨਹੀਂ ਜੇ।
ਹਾਂ। ਹਾਂ।
ਇੱਥੇ ਜਿੰਨੇ ਦੁਬਈ ਆਉਣਾ ਵਾ, ਆਪਦਾ ਸੋਚ ਸਮਝ ਕੇ ਆਵੇ, ਆਪਦਾ ਲਾਇਸੈਂਸ ਬਣਾਵੇ।
ਸਿੱਖ ਕੇ ਆਵੇ।
ਤੇ ਹਾਂ, ਨਹੀਂ ਨਹੀਂ ਸੇਕ ਕੇ ਮੈਂ ਵੀ ਸੇਕ ਕੇ ਆਇਆ ਕਾਰਪੈਂਟਰ, ਮਹਾ ਬੂਹੇ ਬਾਵੇ ਲਾਉਂਗਾ ਕਮਰਿਆਂ 'ਚ ਤੇ ਬੂਹੇ ਨਹੀਂ ਜੇ ਲੱਗੇ ਤੇ ਸੀਮੈਂਟ ਲਵਾਉਂਦੇ ਜੇ ਮੇਰੇ ਕੋਲ।
ਹੂੰ।
ਤੇ ਤੁਹਾਨੂੰ ਉਹਨਾਂ ਕਿਹਾ ਤੇ ਹੈਗਾ ਸੀ ਵੀ ਜੇ ਘੁੰਮਣ ਵਾਲੀ ਕੁਰਸੀ ਚਾਹੀਦੀ ਹੈ, ਕੋਈ ਕੋਰਸ ਕਰਕੇ ਆਓ, ਡਿਗਰੀ ਕਰਕੇ ਆਓ।
ਤੇ ਕੋਰਸ ਵੀ ਨਹੀਂ ਨਾ ਹੋ ਸਕਦਾ।
ਹਾਂ, ਉਹ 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 ਤਾਂ ਉਹ ਤਾਂ ਤੂੰ ਗੱਲ ਦੱਸੀ ਨਹੀਂ।
ਤੁਹਾਨੂੰ ਆਉਂਦੇ ਹੀ ਏਸੀ 'ਚ ਘੁੰਮਣ ਵਾਲੀ ਡਿਗਰੀ। ਅੰਗਰੇਜ਼ੀ ਇਹਨਾਂ ਨੂੰ ਆਉਂਦੀ ਨਹੀਂ ਵੀ ਇਹਨਾਂ ਨੂੰ ਸਿਕਿਉਰਿਟੀ ਗਾਰਡ ਰਖਾ ਦਈਏ ਹੈਂ,
ਹਮ,
ਹਾਂ।
ਜਾਂ ਤੇ ਉਹ ਯਾਰਡ ਦੇ ਵਿੱਚ ਕ ਉਹ ਹੁੰਦੇ ਆ ਪਏ ਪਲਾਈਆਂ ਪੁਲੀਆਂ, ਉਹਦੀ ਰਾਖੀ ਰੱਖ ਸਕਦਾ ਆ।
ਕਿਉਂ
ਉੱਥੇ ਬੰਦਾ ਇੱਕ ਹੈਗਾ, ਉਹ ਕਹਿੰਦੇ ਸੀ ਰੱਖਣਾ ਨਹੀਂ ਆ।
ਉਹ ਆਏ ਓ ਯੈਸ ਬ੍ਰੋ।
ਹਾਂ, ਗੱਲ ਕਹਿਣ ਦੀ ਮਤਲਬ ਪੱਟਾ ਸਾਹਿਬ ਵੀ ਜਿਹੜੇ ਬੱਚੇ ਆਉਣ ਨਾ।
ਐਜੂਕੇਸ਼ਨ ਨਹੀਂ ਹੈਗੀ ਤੇ ਇੱਕ ਕੰਮ ਕਰਨ ਦਾ ਉਹ ਹੈ ਨਹੀਂ ਜਜ਼ਬਾ ਹੈ ਨਹੀਂ।
ਜਜ਼ਬਾ ਜਜ਼ਬਾ ਆਇਆ ਵਾ ਸੋ ਮੱਚ ਜਜ਼ਬਾ।
ਹਾਂ ਜਜ਼ਬਾ
ਦੋ ਦਿਨਾਂ ਦੇ ਵਿੱਚ
ਇਹ ਸਾਰਿਆਂ ਨੂੰ ਦੱਸਦੇ ਨੇ ਵੀ ਇੱਥੇ ਜਿਹੜੇ ਦਰਾਮ ਆ ਖਜੂਰਾਂ ਨੂੰ ਨਹੀਂ ਲੱਗਦੇ ਇਹ ਦਬੂਕਾਂ ਨੂੰ
ਉਹ ਮੈਂ
ਹਾਂਜੀ
ਲੱਗਦੇ ਆ ਮਿਹਨਤ ਨੂੰ ਲੱਗਦੇ ਆ ਠੀਕ ਆ।
ਹਾਂਜੀ ਹਾਂਜੀ
ਜਿਹੜੇ ਬੱਚੇ ਨੇ ਆਉਣਾ ਉਹ ਕੰਮ ਆ ਵੇਖੋ।
ਆ ਕੱਟਣ ਵੇਖੋ ਕਾਤੇ ਡਿਆ
ਉਹ ਕੱਟੇ ਡਿਆਲੇ ਮੈਂ
ਆ ਬਾਬਾ ਜੀ ਆਹ ਵੇਖ ਲਓ ਇਹਦੀ ਸਫਾਈ
ਆ ਮਗਰਲੇ ਪੁੱਛ ਕੇ ਹੀ ਲਾਉਣ ਡਿਆ ਵਾ
ਤੁਹਾਡਾ ਆਟਾ ਨਹੀਂ ਭਾਜੀ ਪਾਇਆ ਤੁਸੀਂ ਕਿੱਧਰੋਂ ਆਏ ਜੀ?
ਆ ਜੇ
ਚਾਚਾ ਜੀ ਸਾਡੇ ਆ ਗਏ ਆ।
ਆਟਾ ਨਹੀਂ ਪਿਆ ਇਹਨਾਂ ਦਾ
ਚਾਚਾ ਜੀ ਸਾਡੇ ਆ ਗਏ ਆ।
ਚਾਚਾ ਜੀ।
ਇਹ ਮੇਰੇ ਚਾਚਾ ਵਾ। ਮੇਰੇ ਚਾਚਾ ਜੀ ਆਏ।
ਸਤਿ ਸ਼੍ਰੀ ਅਕਾਲ ਭਾਜੀ।
ਪੰਜ ਰੁਪਏ ਦਿਓ। ਪੰਜ ਰੁਪਏ ਦਿਓ।
ਦੇ ਯਾਰ ਇਹਨੂੰ।
ਦਿਓ ਕਾਹਦੇ ਨਹੀਂ ਹੁੰਦੇ ਕੰਮ
ਓਏ ਜਾਨ ਖਾਣ ਡਿਆ ਯਾਰ ਦੇ। ਭਾਜੀ ਇੰਨੇ ਗੁੱਸੇ 'ਚ ਇੰਨੇ ਗੁੱਸੇ 'ਚ ਬਣਾ ਕੇ ਦੋਗੇ ਤੇ ਚੰਗੀ ਨਹੀਂ ਬਣਦੀ।
ਆਹ ਵੇਖ ਲਓ ਇੱਕ ਬੰਨੇ ਮੈਂ ਸਬਜ਼ੀ ਬਣਾਉਂਦਾ ਤੇ ਅੱਗ ਲਾਉਣ ਵਾਲਾ ਜੀ ਨਹੀਂ ਤੇ ਦੇਣ ਡਿਆ ਮੈਨੂੰ ਇੱਧਰ ਨੂੰ ਘੁਮਾਓ ਨਾ ਕੈਮਰਾ ਬਲੌਗ ਨੂੰ ਮਾਰੇ
ਸਿਆਣੇ ਕਹਿੰਦੇ ਆ ਓਏ ਓਏ ਮੇਰੇ ਸਿਆਣੇ ਕਹਿੰਦੇ ਚੀਜ਼ ਖੁਸ਼ ਹੋ ਕੇ ਬਣਾਈ ਹੈ ਤਾਂ ਵਧੀਆ ਬਣਦੀ ਹੈ।
ਨਹੀਂ ਮੈਂ ਖੁਸ਼ ਹੋ ਕੇ ਬਣਾਉਂਦਿਆ ਵਾਂ ਉਹ ਨਾ ਨੀਂਦ ਨਾ ਬਣਾਈ।
ਅੱਛਾ ਅੱਛਾ। ਆ ਹੁਣ ਆਪਾਂ ਰੈਡੀ ਕਰਨ ਆ ਉਹਦਾ ਤੜਕਾ ਪਨੀਰ ਦਾ।
ਮਟਰ ਪਨੀਰ ਦਾ ਸਾਹਿਬ ਜੀ ਮਟਰ ਪਨੀਰ ਮਟਰ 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 ਪਨੀਰ ਨਹੀਂ ਨਹੀਂ ਕੱਲ PaneerBhurji PaneerBhurji
ਮਟਰ ਪਨੀਰ ਕਿ ਇਕੱਲਾ ਪਨੀਰ? PaneerBhurji ਦਾ ਯਾਰ। ਇਹ PaneerBhurji ਦਾ ਅਸੀਂ ਤੜਕਾ ਤਿਆਰ ਕਰਦੇ ਪਏ ਆ। ਇਹ ਆਪਣੇ ਕਾਲੀ ਯੂਕੇ ਤੋਂ।
ਪਿੱਛੇ ਵੀ ਦਿਖਾ ਦੋ ਕੀ ਬਣ ਗਿਆ ਉਹ ਪਿੱਛੇ ਕੁੱਕਰ ਵਾਲੇ ਵੀ ਦਿਖਾਓ ਨਾ ਕੀ ਬਣ ਗਿਆ।
ਹੈ? ਆ ਹੁਣ ਅਸੀਂ ਪਾਤਾ ਟਮਾਟਰ। ਪਨੀਰ ਉਹ ਚ ਪਾਇਆ ਪਾਣੀ ਚ?
ਪਾਇਆ ਪਤਾ ਪਾਇਆ ਪਨੀਰ ਡੋਬਿਆ
ਇੱਧਰ ਪੇੜਿਆਂ ਦੀ ਸੇਵਾ ਹੋ ਰਹੀ ਆ ਆਪਣਾ ਦੀਪ ਯੂਕੇ ਵਾਲਾ। ਇਹ ਪੇੜੇ ਕਰਦਾ ਪਿਆ ਜੀ। ਘਰ ਇਹਨਾਂ ਨੂੰ ਕਹਿ ਦਿਓ ਇੱਕ ਰੋਟੀ ਪਕਾ ਦੋ ਤੇ 20 ਗੱਲਾਂ ਕਰਦੇ।
ਬੇਬੀ ਗੋ ਬੇਬੀ ਗੋ
ਉਧਰ ਸ਼ੇਰਾ ਭਾ ਰੋਟੀਆਂ ਲਾ ਰਿਹਾ।
इधर ਨੂੰ ਦੇਖ ਕੈਮਰੇ कैमरे की तरफ देखो कैमरे की तरफ देखो
ਤੇ ਪੱਡਾ ਸਾਹਿਬ ਰੋਟੀਆਂ ਵੇਲ ਰਹੇ ਆ।
कैमरे की तरफ देखो दी दी ਕੈਮਰੇ ਦੀ
ਦੀ ਭਾਈ ਕਾ ਕੈਮਰੇ ਕੀ ਤਰਫ ਦੇਖੋ।
ਡੀਲ ਕਰਦੇ ਦੇਖੋ। ਆ ਮੁੰਡਾ ਸ਼ੇਰਾ ਲੰਬੜਾ ਦਾ।
ਹਾਂ ਲੰਬੜਦਾਰ।
ਇਹ ਆਂਦਾ ਮੈਂ ਪਿੰਡ ਚੱਲ ਜਾਣਾ ਪਰ ਲੈ ਨਜ਼ਾਰੇ ਲਿਆ ਇੱਥੇ ਵੇਖੋ ਰੋਟੀਆਂ ਸਾਫ ਸਾਫ ਸੁੱਟੀ ਜਾਣ ਡਿਆ ਕੋਈ ਹਵਾ ਕੰਮ
ਨਜ਼ਾਰੇ ਲੈਣ ਡਿਆ। ਗੁੱਸਾ ਸਾਰਾ ਦਿਨ ਰੋਟੀਆਂ ਦਾ ਫੋਰਮੈਨ ਦਾ ਗੁੱਸਾ ਰੋਟੀਆਂ ਤੇ ਕੱਢ ਦਿੰਦਾ ਆ ਕੇ।
ਰੋਟੀਆਂ ਦਾ ਕੱਢਣ ਡਿਆ ਉਹ ਤੂੰ ਤੇ ਇਹਨਾਂ ਨੇ
ਕਾਲੀ ਬਾ ਪਿੰਡ ਵੀ ਬਣਾ ਲੈਣਾ ਨਾ ਕਿ ਜਾਂ ਇੱਥੇ ਆ ਕੇ ਸਿੱਖਿਆ ਸਾਰਾ ਕੰਮ?
ਨਹੀਂ ਇੱਥੇ ਆ ਕੇ ਬਾਬਾ ਜੀ
ਬੰਦਾ ਇੱਥੇ ਆ ਕੇ ਸਾਰਾ ਕੁਝ ਸਿੱਖ ਜਾਂਦਾ ਨਾ।
ਦੁਬਈ ਆ ਕੇ ਸਭ ਕੁਝ ਸਿੱਖਦਾ ਵਾ ਪਿੰਡ ਕੀ ਕਿਸੇ ਨੇ ਸਿੱਖਿਆ ਹੁੰਦਾ। ਅਗਲੀ ਦੁਬਈ ਆ ਕੇ ਬਾਬਾ ਜੀ ਹੁੰਦੀ ਹੈ ਬੰਦੇ ਨੂੰ ਸਹੀ ਰੋਟੀ ਪਾਣੀ ਕੰਮ ਕਾਰ। ਜਦੋਂ ਬੰਦੇ ਸਿਰ ਜ਼ਿੰਮੇਵਾਰੀਆਂ ਪੈ ਜਾਣ ਤੇ ਫਿਰ ਬੰਦੇ ਨੂੰ ਬੜਾ ਕੁਝ ਸਿੱਖਣਾ ਪੈਂਦਾ। ਸਹੀ ਹੈ ਨਾ?
ਤੇ ਆਹ ਤਰਨ ਤਾਰਨ ਵਾਲੇ ਭਾਊ ਨੂੰ ਕਿਉਂ ਨਹੀਂ ਆਈ ਅਕਲ?
ਇਹ ਜੇ ਨਵਾਂ ਖੂਨ ਆ ਬਾਬਾ ਜੀ ਇਹਦੇ ਬਾਰੇ ਆਪਾਂ ਤੁਹਾਨੂੰ ਕੀ ਵਿਚਾਰ ਦੇ ਸਕਦੇ ਹਾਂ
ਸਹੀ।
ਉਹ 5000।
ਹਜ਼ਾਰ ਡਰਮ ਭਰ ਕੇ ਜਾਂਦੇ ਨੇ ਪਿੰਡ ਤੇ 5000 ਦਾ ਗੰਨਾ ਬਣਦਾ ਇੰਡੀਆ ਦੇ 1 ਲੱਖ ਤੇ 20000 ਦਾ।
ਹਾਂ, ਸਹੀ ਗੱਲ ਹੈ।
ਤੇ ਤੁਹਾਨੂੰ ਵੀ ਫੜਾਇਆ ਉਦੋਂ ਨਹੀਂ ਉਹਦੇ ਫਿਰ ਚੈੱਕ ਵੀ ਕਰਾ ਦੀ ਵੀਡੀਓ ਦੇ ਵਿੱਚ।
ਆਹੋ ਚੱਕ ਸਬੂਤ ਹੋ ਜਾਊਗਾ ਹੈਂ।
ਆਹ ਪਤਾ ਲੱਗ ਜੂ ਪ੍ਰੂਫ ਤੇ ਨਾਲੇ ਉਹਦੀ ਆਵਾਜ਼ ਮਾਰਦੇ ਨੇ।
ਤੜਕਾ ਬਿਲਕੁਲ ਰੈਡੀ ਹੋ ਗਿਆ ਹੈ। ਹੈ ਕਸਰ ਥੋੜੀ
ਠੀਕ।
ਆਹ ਕੀ ਕੀਤਾ ਜੀ ਤੁਸੀਂ?
ਇਹ ਪ- ਇਹ ਅਸੀਂ ਇਹਨੂੰ ਮੈਸ਼ ਕੀਤਾ ਵਾ ਜੀ।
ਮੈਸ਼ ਕੀਤਾ ਜੀ।
ਮੈਸ਼ ਕਰਤਾ ਇਹਨੂੰ ਅਸੀਂ। ਤੇ ਹੁਣ ਅਸੀਂ ਉਹਦੇ ਵਿੱਚ ਪਾਵਾਂਗੇ।
ਅੱਛਾ ਠੀਕ।
ਇਹ ਇਹ ਸਟੂਲਾ ਗਿਆ ਗਿਆ ਜੀ। ਇਹ ਸਟੂਲਾ ਇਹ ਸਟੂਲਾ ਗਿਆ ਗਿਆ ਜੀ।
ਅੱਛਾ ਸਟੂਲਾ ਗੈਂਗ। ਇਹ ਦੋਵੇਂ ਮਾਝੇ ਵਾਲੇ ਮਾਝੇ ਵਾਲੇ ਕੋਕ ਹੈ।
ਹਾਂਜੀ ਮਾਝੇ ਵਾਲੇ ਮਝੈਲੇ ਆ ਜੀ।
ਅੱਜ ਕਰਨਗੇ ਕੋਈ ਨਾ ਕੋਈ ਲੱਗਦੇ।
ਅੱਜ ਨਹੀਂ ਕੋਈ ਨਾ ਕੋਈ ਚੰਦ ਚਾੜ੍ਹਿਆ ਲਓ। ਨਹੀਂ ਇਹ ਵੀਰ ਨਹੀਂ ਅੱਜ ਮੇਰੇ ਨਾਲ ਰਲਿਆ ਮੇਰੇ ਨਾਲ ਵੀਰ ਕਿੱਥੇ ਗਿਆ? ਉਹ ਵੇਖੋ ਉਹ ਖੱਟੇ ਪਰਨੇ ਵਾਲਾ।
ਕਿਹੜਾ? ਅੱਛਾ ਅੱਛਾ।
ਮਸਟਰਡ ਪਰਨੇ ਵਾਲਾ ਮਸਟਰਡ।
ਆ ਚੈਕਿੰਗ ਅਫਸਰ ਆਏ ਆ।
ਇਹ ਫੋਰਮੈਨ ਸਾਹਿਬ।
ਆਓ ਕੀ ਹੈ?
ਇਹ ਸਪੈਸ਼ਲ ਸਾਡਾ ਪਨੀਰ ਬਣ ਰਿਹਾ। ਇੱਧਰ ਨਹੀਂ ਤੁਸੀਂ ਵੇਖਣਾ ਚਮਚਾ ਵੀ ਨਹੀਂ ਲਾਉਣਾ।
ਨਹੀਂ ਨਹੀਂ ਪਨੀਰ ਮੈਂ ਵਿੱਕੀ ਦਾ ਖਰੋੜੇ ਖਾਣੇ ਵੀ ਨਹੀਂ ਸਾਡਾ ਪਨੀਰ ਹੀ ਨਹੀਂ ਖਾਣਾ।
ਹੈ?
ਬਾਬਾ ਇਹ ਗੱਤੇ ਲਿਆਓ ਫੜ ਕੇ ਇਹਦੇ ਵਿੱਚ ਕਰੋ ਇਹਨੂੰ। ਇਹਦੇ ਵਿੱਚ ਅ- ਅੜਕਾ ਇਹਦੇ ਚ ਕਰ। ਉਹਦੇ ਚ ਨਵਾਂ ਲਾ।
ਉਹ ਵੇਲੀ ਉਹ ਕੜਾਹੀ ਵਿਹਲੀ ਕਰ ਲਾ।
ਪਾਇਆ ਬਣਾਇਆ ਕਰੋ ਰਾਤ ਨੂੰ ਰੱਖ ਕੇ ਨਾ। ਸਭ ਕੁਝ ਫਰੈਸ਼ ਹੋਇਆ ਹੋਣਾ। ਇਹਦੀ ਜ਼ੀਰੋ ਹੋ ਜਾਣਾ ਸਭ ਕੁਝ। ਐ ਜ਼ੀਰੋ ਗ੍ਰੇਵੀ ਬਣ ਜਾਣੀ ਸਾਰਾ। ਇਹਨਾਂ ਨੂੰ ਆਵਾਜ਼ ਖਾਣ ਤੇ ਖੁੱਲੇ ਭਾਂਡੇ 'ਚ ਪਾਣੀ ਖੁੱਲ੍ਹਾ ਪਾ ਕੇ ਧਰ
ਪਾ ਕੇ ਰੱਖ ਦਿਓ।
ਏਦਾਂ ਹੋਣਾ ਨਾ ਲਾ ਲਓ ਤੜਕਾ ਉਹਨੂੰ ਹੁਣ। ਹੀਟਰ ਹੈਗਾ ਉਹ ਇਨਵਰਟਰ ਹੈਗਾ।
ਇਹ ਹੈ ਜੀ ਆਪਣੀ PaneerBhurji ਬਣ ਕੇ ਹੋ ਗਈ ਹੈ ਜੀ ਤਿਆਰ। ਅੱਜ ਦਾ ਵਲੌਗ ਅਸੀਂ ਕਰਦੇ ਹਾਂ ਅਸੀਂ ਇੱਥੇ ਖਤਮ, ਫਿਰ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਰੱਬ ਰਾਖਾ ਜੀ।